ਡੋਨਲਡ Trump ਨੂੰ ਸ਼ੀਸ਼ਾ ਦਿਖਾ ਦਿੱਤਾ ਇਸ ਬੰਦੇ ਨੇ। New York ਦੀ ਚੋਣ ਜਿੱਤੀ ਤੇ ਜਿੱਤ ਤੋਂ ਬਾਅਦ mamdani ਗੁਰਦੁਆਰੇ ਜਾਂਦੇ ਨੇ, ਵੀਡੀਓਜ਼ ਵਾਇਰਲ ਹੋ ਰਹੀਆਂ, ਲੋਕਾਂ ਨੂੰ ਮਿਲਦੇ ਆ, thanks ਕਰਦੇ ਆ। ਕੀ New York ਦੀ Zohran Mamdani ਦੀ ਜਿੱਤ ਨਾਲ ਇਮੀਗ੍ਰੈਂਟਸ ਨੂੰ ਨਵਾਂ ਹੌਸਲਾ ਮਿਲ ਗਿਆ? ਕੀ ਅਰਬਪਤੀਆਂ ਦੀ ਹਾਰ Trump ਪਚਾ ਪਾਏਗਾ? ਸਭ ਤੋਂ ਵੱਡਾ ਸਵਾਲ ਹੈ। New York ਵਿੱਚ mamdani ਦੀ ਜਿੱਤ ਵੱਡਾ ਸੁਨੇਹਾ ਦੇ ਰਹੀ ਹੈ। ਇੱਕ ਸਾਲ ਪਹਿਲਾਂ mamdani ਨੇ ਇਲੈਕਸ਼ਨ ਦੇ ਲਈ ਲੋਕਾਂ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ ਸੀ। ਉਸ ਵੇਲੇ ਦੀਆਂ ਵੀਡੀਓਜ਼ ਹੁਣ ਵਾਇਰਲ ਹੋ ਰਹੀਆਂ ਨੇ, ਪਰ ਉਸ ਵੇਲੇ ਲੋਕਾਂ ਨੇ ਧਿਆਨ ਨਹੀਂ ਸੀ ਦਿੱਤਾ। ਪਰ ਇਸ ਬੰਦੇ ਨੇ ਲਗਾਤਾਰ ਇਗਨੋਰ ਹੋਣ ਦੇ ਬਾਵਜੂਦ ਆਪਣਾ ਸਫ਼ਰ ਜਾਰੀ ਰੱਖਿਆ। ਇਸ ਵਾਰ ਵੀ ਸਰਵੇਖਣ ਉਸ ਦੀ ਜਿੱਤ ਦੇ ਇੱਕ ਪਰਸੈਂਟ ਚਾਂਸ ਦੀ ਭਵਿੱਖਬਾਣੀ ਕਰ ਰਹੇ ਸਨ। ਨਾ ਕੋਈ ਵੱਡਾ ਅਰਬਪਤੀ ਇਸ ਦੀ ਫੰਡਿੰਗ ਦੇ ਲਈ ਅੱਗੇ ਆਇਆ। ਬਸ ਇਸ ਬੰਦੇ ਨੂੰ ਪਤਾ ਸੀ ਕਿ ਮੁੱਦੇ ਕੀ ਨੇ, ਲੋਕਾਂ ਦੀ ਤਕਲੀਫ ਕੀ ਹੈ ਤੇ ਕਿਵੇਂ ਹੱਲ ਹੋ ਸਕਦੇ ਆ। ਲੋਕਾਂ ਨਾਲ ਡਾਇਰੈਕਟ ਗੱਲ ਕੀਤੀ, ਸੰਪਰਕ ਕੀਤਾ, ਉਮੀਦ ਦਿੱਤੀ ਤੇ ਸਾਥ ਮੰਗਿਆ ਤੇ ਲੋਕਾਂ ਨੇ ਯੈਸ ਆਖਣਾ ਸ਼ੁਰੂ ਕਰ ਦਿੱਤਾ ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਕਿ ਇਤਿਹਾਸ ਰਚ ਦਿੱਤਾ ਗਿਆ। ਜਦ mamdani ਜਨਤਕ ਇਕੱਠ ਦੇ ਵਿੱਚ Trump ਨੂੰ ਲਲਕਾਰਦਾ ਕਿ ਵੋਲੀਅਮ ਉੱਚੀ ਕਰ ਤੇ ਚਾਰ ਸ਼ਬਦ ਸੁਣ, ਤਾਂ ਲੋਕਾਂ ਦੇ ਵੱਲੋਂ ਜੋਸ਼ ਦੇ ਵਿੱਚ Trump ਤੱਕ ਸ਼ੋਰ ਦੇ ਵਿੱਚ ਸੁਨੇਹਾ ਪਹੁੰਚਾਇਆ ਗਿਆ, ਯਾਨੀ ਕਿ New York will remain a city of immigrants, built by immigrants and now led by immigrants. Zohran Mamdani ਦੇ ਨਾਮ ਦੀਆਂ ਹੈਡਲਾਈਨਸ ਦੁਨੀਆ ਭਰ ਦੇ ਅਖਬਾਰਾਂ 'ਚ ਛਪ ਜਾਂਦੀਆਂ। New York ਚੋਣਾਂ ਵਿੱਚ ਇਮੀਗ੍ਰੈਂਟਸ ਨੇ ਦੱਸ ਦਿੱਤਾ ਕਿ ਜੇਕਰ ਉਹ ਕਿਸੇ ਨੂੰ ਅਸਮਾਨ ਤੇ ਬਿਠਾ ਸਕਦੇ ਨੇ ਤਾਂ ਧੂਹ ਕੇ ਹੇਠਾਂ ਵੀ ਲਾ ਸਕਦੇ ਨੇ। Mamdani ਦੀ ਜਿੱਤ ਨੇ ਪੂਰੀ ਦੁਨੀਆ ਨੂੰ ਸੁਨੇਹਾ ਦਿੱਤਾ ਜਾਗਣ ਦਾ, ਆਪਣੀ ਤਾਕਤ ਸਮਝਣ ਦਾ ਤੇ ਸਹੀ ਸਮੇਂ ਤੇ ਵਰਤਣ ਦਾ। New York ਵਿੱਚ Trump ਦਾ ਤਖਤਾ ਪਲਟ ਗਿਆ। ਅਸਲ ਵਿੱਚ ਇਮੀਗ੍ਰੈਂਟਸ ਨੇ, ਜੋ ਕਦੇ Trump ਦੇ ਪੱਕੇ ਵੋਟਰ ਸਨ, ਅਮਰੀਕਾ ਨੂੰ ਨਵੀਂ ਉਮੀਦ, ਨਵਾਂ ਜੋਸ਼ ਭਰ ਦਿੱਤਾ ਹੈ। ਸਾਲਾਂ ਤੋਂ New York ਨੂੰ ਇਮੀਗ੍ਰੈਂਟਸ ਦਾ ਸ਼ਹਿਰ ਆਖਿਆ ਜਾਂਦਾ ਹੈ, ਪਰ ਹੁਣ ਪਹਿਲੀ ਵਾਰ ਇਹ ਸ਼ਹਿਰ ਇੱਕ ਇਮੀਗ੍ਰੈਂਟ ਦੇ ਦੁਆਰਾ ਚਲਾਇਆ ਜਾਵੇਗਾ। Zohran Mamdani ਦੀ ਮੇਅਰ ਦੇ ਵਜੋਂ ਜਿੱਤ ਅਮਰੀਕਨ ਡੈਮੋਕ੍ਰੇਸੀ ਦੇ ਇੱਕ ਹਿਸਟੋਰੀਕਲ ਚੈਪਟਰ ਦੇ ਵੱਲ, ਇੱਕ ਨਵੇਂ ਬਦਲਾਅ ਦੇ ਵੱਲ ਇਸ਼ਾਰਾ ਕਰਦੀ ਹੈ। ਇੱਕ ਵੱਡਾ ਮੋੜ, ਨਵਾਂ ਮੋੜ। ਯੁਗਾਂਡਾ ਭਾਰਤੀ ਮੂਲ ਦੇ ਪਰਿਵਾਰ ਵਿੱਚ ਜਨਮੇ ਤੇ ਕੁਈਨਜ਼ ਦੇ ਵਿੱਚ ਵੱਡੇ ਹੋਏ mamdani ਇੱਕ ਨਵੀਂ ਪੀੜ੍ਹੀ ਨੂੰ ਰਿਪਰੈਜ਼ੈਂਟ ਕਰਦਾ, ਜੋ ਕਿ ਵਿਸ਼ਵਾਸੀ, ਵੱਖਰੇ ਤੇ ਮਜ਼ਦੂਰ ਵਰਗ ਦੇ ਨਾਲ ਗਹਿਰਾਈ ਨਾਲ ਜੁੜਿਆ ਹੋਇਆ। ਉਸ ਦੀ ਜਿੱਤ ਸਿਰਫ New York ਦੇ ਲਈ ਨਹੀਂ, ਸਗੋਂ ਪੂਰੀ ਦੁਨੀਆ ਦੇ ਲਈ ਇੱਕ ਸੁਨੇਹਾ ਹੈ ਕਿ ਅਮਰੀਕਾ ਦੀ ਅਸਲ ਤਾਕਤ ਬਾਹਰ ਕੱਢਣ ਵਿੱਚ ਨਹੀਂ, ਸਗੋਂ ਸਭ ਨੂੰ ਸ਼ਾਮਿਲ ਕਰਨ ਵਿੱਚ ਹੈ। ਇਮੀਗ੍ਰੈਂਟ ਹੁਣ ਸਿਰਫ ਮਹਿਮਾਨ ਨਹੀਂ, ਉਹ ਇਸ ਦੇਸ਼ ਦੇ ਨਿਰਮਾਤਾ ਨੇ, ਸੁਪਨੇ ਦੇਖਣ ਵਾਲੇ ਹਨ ਤੇ ਹੁਣ ਨੇਤਾ ਹਨ। ਬ੍ਰੌਂਕਸ ਦੀਆਂ ਦੁਕਾਨਾਂ ਤੋਂ ਬਰੁਕਲਿਨ ਦੇ ਟੈਕਸੀ ਸਟੈਂਡ ਤੱਕ, ਨਰਸਾਂ ਤੋਂ ਲੈ ਕੇ ਨਾਈਟ ਸ਼ਿਫਟ ਮਜ਼ਦੂਰਾਂ ਤੱਕ, ਜਿਨ੍ਹਾਂ ਨੇ ਇਸ ਸ਼ਹਿਰ ਨੂੰ ਬਣਾਇਆ, ਉਸ ਦਾ ਨਿਰਮਾਣ ਕੀਤਾ, ਹੁਣ ਉਹ ਇਸ ਦੀ ਅਗਵਾਈ ਕਰ ਰਹੇ ਹਨ। New York ਦਾ ਨਵਾਂ ਮੇਅਰ ਸਿਰਫ ਇਸ ਦੀ ਵਿਭਿੰਨਤਾ ਨੂੰ ਰਿਪਰੈਜ਼ੈਂਟ ਨਹੀਂ ਕਰਦਾ, ਸਗੋਂ ਉਹ ਉਸ ਦਾ ਜੀਵੰਤ ਰੂਪ ਬਣ ਗਿਆ। ਇਹ ਸਿਰਫ ਇੱਕ ਪੋਲੀਟੀਕਲ ਜਿੱਤ ਨਹੀਂ ਹੈ, ਸਗੋਂ ਇੱਕ ਸੱਭਿਆਚਾਰਕ ਬਦਲਾਅ ਦੀ ਨਿਸ਼ਾਨੀ ਹੈ, ਇੱਕ ਸ਼ੁਰੂਆਤ ਹੈ। ਇਮੀਗ੍ਰੈਂਟਸ ਦਾ ਸ਼ਹਿਰ ਹੁਣ ਆਪਣਾ ਇਮੀਗ੍ਰੈਂਟ ਨੇਤਾ ਪਾ ਚੁੱਕਾ ਹੈ।
ਅਸੀਂ ਇੱਕ ਨਵੇਂ ਯੁੱਗ ਦੇ ਵਿੱਚ ਦਾਖਲ ਹੋ ਰਹੇ ਹਾਂ। ਇਸ ਨੂੰ ਕਲੈਰਿਟੀ, ਕਰੇਜ ਤੇ ਵਿਜ਼ਨ ਦੀ ਲੋੜ ਹੈ, ਨਾ ਕਿ ਬਹਾਨਿਆਂ ਦੀ। ਅਸੀਂ ਇੱਕ ਨਵੇਂ ਜਨਮੇ ਸ਼ਹਿਰ ਦੀ ਹਵਾ ਵਿੱਚ ਸਾਹ ਲੈ ਰਹੇ ਹਾਂ ਤੇ ਹੁਣ ਸਮਾਂ ਹੈ ਕੰਮ ਕਰਨ ਦਾ, ਨਤੀਜੇ ਦੇਣ ਦਾ। ਅਮਰੀਕਨ ਪ੍ਰੈਜ਼ੀਡੈਂਟ ਡੋਨਲਡ Trump ਤੇ ਤਿੱਖਾ ਹਮਲਾ ਕਰਦਿਆਂ mamdani ਨੇ ਆਖਿਆ, ਇਸ ਹਨੇਰੇ ਸਮੇਂ 'ਚ New York ਰੌਸ਼ਨੀ ਬਣੇਗਾ। ਜਿਸ ਸ਼ਹਿਰ ਨੇ Trump ਨੂੰ ਜਨਮ ਦਿੱਤਾ, ਇਹ ਹੁਣ ਉਸ ਦੀ ਸੋਚ ਨੂੰ ਹਰਾਵੇਗਾ। ਉਸਨੇ ਆਖਿਆ ਕਿ ਇਹ ਜਿੱਤ ਜ਼ਮੀਨੀ ਬੋਡੇਗਾ ਮਾਲਕਾਂ ਦੀ ਹੈ, ਸੇਨੇਗਾਲੀ ਟੈਕਸੀ ਚਾਲਕਾਂ ਦੀ ਹੈ ਤੇ ਉਜ਼ਬੇਕੀ ਨਰਸਾਂ ਦੀ ਹੈ ਤੇ ਇਥੋਪੀਆਈ ਆਂਟੀਜ਼ ਦੀ ਹੈ, ਉਹ ਸਭ ਜਿਹੜੇ ਇਸ ਸ਼ਹਿਰ ਦੇ ਅਸਲ ਤਾਕਤ ਨੇ, ਅਸਲ ਪਾਵਰ ਹਨ। New York ਮੇਅਰ ਚੋਣ ਨੇ ਪੂਰੀ ਦੁਨੀਆ ਦੀਆਂ ਅੱਖਾਂ ਖੋਲ੍ਹ ਦਿੱਤੀਆਂ, ਦੁਨੀਆ ਨੂੰ ਦੱਸ ਦਿੱਤਾ ਕਿ ਅਮੀਰਾਂ ਦੀ ਗੁਲਾਮੀ ਦਾ ਅੰਤ ਲੋਕਾਂ ਦੇ ਇੱਕ ਫੈਸਲੇ ਨੇ ਕਰ ਦੇਣਾ ਹੁੰਦਾ ਹੈ। ਲੋਕ ਪੀੜਤ ਸਨ, ਪਰ ਉਹ ਸਹੀ ਮੌਕੇ ਦੀ ਵੇਟ ਕਰ ਰਹੇ ਸਨ। ਪੂਰੀ ਦੁਨੀਆ ਨੇ ਨਵੀਂ ਸ਼ੁਰੂਆਤ ਨੂੰ ਪਣਪਦਿਆਂ ਦੇਖਿਆ। New York ਸਿਟੀ ਦੀ ਮੇਅਰ ਚੋਣ ਵਿੱਚ ਮੰਗਲਵਾਰ ਨੂੰ ਵੋਟਰ ਟਰਨਆਊਟ ਪਿਛਲੇ ਕਈ ਦਹਾਕਿਆਂ 'ਚ ਸਭ ਤੋਂ ਜ਼ਿਆਦਾ ਰਿਹਾ। ਇਸ ਦਾ ਸ਼੍ਰੇਅ ਡੈਮੋਕ੍ਰੇਟ Zohran Mamdani ਦੀ ਉਮੀਦਵਾਰੀ ਨੂੰ ਦਿੱਤਾ ਜਾ ਸਕਦਾ ਹੈ, ਜੋ ਕਿ ਸ਼ਹਿਰ ਦੇ ਪਹਿਲੇ ਦੱਖਣੀ ਏਸ਼ੀਆਈ ਤੇ ਮੁਸਲਿਮ ਮੇਅਰ ਬਣੇ ਨੇ। New York Times ਦੇ ਮੁਤਾਬਕ ਇਸ ਵਾਰ ਦੋ ਮਿਲੀਅਨ ਤੋਂ ਜ਼ਿਆਦਾ ਨਿਊਯਾਰਕਰਜ਼ ਨੇ ਵੋਟ ਪਾਈ, ਜੋ ਕਿ ਪਿਛਲੇ ਚੋਣ ਦੇ ਇੱਕ ਪੁਆਇੰਟ ਇੱਕ ਮਿਲੀਅਨ ਦੇ ਮੁਕਾਬਲੇ ਡਬਲ ਹੈ। ਬਰੁਕਲਿਨ, ਕੁਈਨਜ਼ ਤੇ ਮੈਨਹਟਨ ਦੇ ਕਈ ਹਿੱਸਿਆਂ 'ਚ ਪਾਰਟਿਸਪੇਸ਼ਨ ਪ੍ਰੈਜ਼ੀਡੈਂਟ ਇਲੈਕਸ਼ਨ ਦੇ ਬਰਾਬਰ ਦੀ ਰਹੀ। ਚੌਂਤੀ ਸਾਲਾਂ ਦੇ mamdani ਉੱਨੀ ਸੌ ਉਣਹੱਤਰ ਤੋਂ ਬਾਅਦ ਪਹਿਲੇ ਉਮੀਦਵਾਰ ਬਣਿਆ ਜਿਨ੍ਹਾਂ ਨੇ ਕਿ ਪੰਜੋ ਬਰੋਜ਼ ਵਿੱਚ ਮਿਲ ਕੇ ਇੱਕ ਮਿਲੀਅਨ ਤੋਂ ਜ਼ਿਆਦਾ ਵੋਟਾਂ ਹਾਸਲ ਕੀਤੀਆਂ। ਪਰ ਵਿਸ਼ਲੇਸ਼ਕਾਂ ਨੇ ਦੋ ਹਜ਼ਾਰ ਪੱਚੀ ਦੀ ਉਤਸ਼ਾਹਪੂਰਨ VOTING ਨੂੰ ਬਿਜਲੀ ਵਰਗਾ ਇੱਕ ਲਹਿਰ ਵਾਂਗ ਕਰਾਰ ਦਿੱਤਾ, ਜੋ ਕਿ ਸਥਾਨਕ ਪੋਲਿਟਿਕਸ ਦੇ ਵਿੱਚ ਨਵੇਂ ਜੋਸ਼ ਦੀ ਨਿਸ਼ਾਨੀ ਹੈ। ਬਰਾਊਨਜ਼ਵਿਲ ਦੇ ਮਿਹਨਤੀ ਪਰਿਵਾਰਾਂ ਤੋਂ ਲੈ ਕੇ ਮੈਨਹਟਨ ਦੇ ਨੌਜਵਾਨ ਪੇਸ਼ੇਵਰਾਂ ਤੱਕ ਸਭ ਨੂੰ ਪ੍ਰਭਾਵਿਤ ਕਰ ਗਿਆ, ਇੰਪ੍ਰੈਸ ਕੀਤਾ। ਇਸ ਨਾਲ ਇਹ ਚੋਣ ਸਿਰਫ ਮੇਅਰ ਦੀ ਨਹੀਂ, ਇਹ ਸ਼ਹਿਰ ਭਰ ਵਿੱਚ ਆਰਥਿਕ ਨਿਆਂ ਦੇ ਲਈ ਇੱਕ ਅੰਦੋਲਨ ਬਣ ਗਿਆ ਸੀ।